ਫਿੱਟ ਕਰਾ ਦੇ ਪਹਿਲਾਂ, ਚੀਜ਼ ਦਿਖਾ ਦਿੰਦੇ ਨੇ।
ਨਹੀਂ ਜੇ ਤੇਰੇ ਫੱਟਾ ਨਹੀਂ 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 ਨਾ, ਕਿਉਂ ਵੀ ਮੈਂ ਤਾਂ ਮਾਲ ਦਿਖਾਉਣਾ ਸਭ ਦਾ। ਨਵੀਂ ਨਹੀਂ
ਇੱਕ ਆਹ ਦੇਖੋ ਜੀ, ਇਹਦੇ ਮਗਰੋਂ ਵੱਡੀ ਮੇਮਣੀ ਹੈ ਜੀ।
ਕਿਹੜੀ ਗੱਲ ਆ?
ਇਹਦੇ ਮਗਰੋਂ ਲਾਲ ਪੱਟੀ
ਲੈ, ਜਮੀ ਨਵੀਂ ਹੈ ਬਈ ਆ ਜਾ।
ਇਹ ਅੱਗੋਂ ਕੱਪੜ ਜਿਹੜੀ ਮਰਜ਼ੀ ਦੰਦ ਪੱਟ।
ਇਹਦਾ ਕੱਲੀਆਂ ਦੀ ਘਰੇ ਸੇਵਾ ਕਰਨੀ ਹੈ, ਦਾਣਾ ਪਾਈ, ਬਰਸੀਨ ਪਾਈ।
ਇਹਦੇ ਮਗਰੋਂ ਵੱਡੀ
ਜਿਹੜੀ
ਆਹ ਮੇਮਣੀ ਇਹਦੇ ਮਗਰ।
ਦੁੱਧ ਤਾਂ ਜੀ ਪਤਾ ਹੋਊ ਕਿੰਨਾ ਕੁ ਦੁੱਧ ਹੈ ਸਾਡੇ ਬਾਈ।
ਉਹ ਤਾਂ ਹੈਗੇ 1.5 2 ਕਿਲੋ ਦੋਨੇ ਡੰਗਾਂ
ਲੈ ਆ ਦੇਖ, ਇਹ ਦੀ ਇਹਨਾਂ ਨੇ ਬੱਚਾ ਲੈਂਦੀ ਹੈ।
ਦੋਨੇ ਡੰਗਾਂ ਦਾ 1.5 2 ਕਿਲੋ ਦੁੱਧ।
ਤਾਕੜੀ ਮੇਮਣੀ ਹੈ, ਥੱਲੇ ਬੱਕਰੀ ਬਣ ਚੁੱਕੀ।
ਅੱਗੋਂ ਵੀ ਗੱਭਣ ਹੋ ਗਈ ਫਿਰ।
ਆ ਹੁਣ ਦੀਵਾਲੀ ਵਾਸਤੇ ਬਾਂਡੇ ਦੀ ਪੱਠ ਬਣ ਚੁੱਕੀ ਹੈ ਵੀ ਇੱਕ ਦੀਆਂ ਦੋ ਬਣਦੀਆਂ ਨੇ।
ਹਾਂ ਜੀ, ਬੱਸ ਵੀ ਬੜੀ ਆ।
ਬਾਬਾ ਜੀ ਨੂੰ ਮੁੱਲ ਦੱਸੋ ਜੀ। ਹੈ ਇਹਦਾ ਕੋਈ ਦੇਣ ਲੈਣ ਹੈ?
ਮਰਜ਼ੀ।
26,000।
ਹਾਂ, ਪਸੰਦ ਹੈ ਬਾਬਾ ਜੀ ਇਹ ਤੁਹਾਡੇ?
26,000।
ਧਾਰਾਂ ਮਾਰ ਕੇ ਦਿਖਾ, ਝੋਲਾ ਉਹਦੀ ਲਾ ਦਾਂਗੇ ਜਿਹੜਾ ਮਰਦਾ ਦਾ ਵੀ ਤੂੰ ਵੀ ਵਿੱਚ ਲੰਘਿਆ, ਵਿੱਚ ਲੰਘਿਆ, ਇੱਧਰ ਦੀ ਆ ਗਿਆ।
ਉਧਰ ਤੇ ਆਈ ਜੀ। ਦੂਜੇ ਤੋਂ ਸੂਈ ਹੋਈ ਜੀ, ਤੀਜੇ ਫੇਰ ਅੱਗੋਂ ਗੱਭਣ ਹੋ ਗਈ ਜੀ।
ਬੋਲੀ।
ਹਾਂ ਜੀ, ਮੇਮਣੀ ਵੀ ਹੈ ਜੀ ਮਗਰ ਇਹਦੇ। ਅੱਗੋਂ ਫੇਰ ਗੱਭਣ ਹੋ ਗਈ ਜੀ।
ਮੇਮਣੀ ਤਾਕੜੀ ਹੈ ਜੀ, ਬੱਕਰਾ ਟੱਪ ਗਿਆ ਇਹਦੇ ਤੇ।
ਕਿੰਨੇ ਚਿਰ ਦੀ ਆ? ਗੱਭਣ ਹੋਈ ਨੂੰ ਹੋ ਗਈ 20 ਦਿਨਾਂ ਹੋ ਗਈ।
ਕਰੇ ਪਰਾਂ ਮਾੜਾ।
ਇਹ ਤਾਂ ਟੱਪੀ ਦੀਵਾਲੀ ਨੂੰ ਫੇਰ।
ਮਾਰ ਲਓ ਧਾਰਾਂ ਮਾਰ।
ਆ ਗਈ ਜੀ ਮੇਮਣੀ, ਆ ਗਈ ਨਾਗਰੀ।
ਹਾਂ, ਪੱਟ ਬੱਕਰੀ ਆ, ਇੱਕ ਦਿੰਦਾ, ਇੱਕ ਦਿੰਦੀ ਆ। ਕਿਵੇਂ?
ਮੇਮਣੀ ਵੀ ਸੋਹਣੀ ਆ, ਨਾਗਰੇ ਰੰਗ ਦੀ ਥੱਲੇ।
ਬਾਪੂ, ਦੋ ਵੀ ਦੇ ਦਿੰਦੀ, ਇੱਕ ਵੀ ਦੇ ਦਿੰਦੀ, ਇਹਨਾਂ ਢੱਗੇ ਢੋਲ ਨੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀ ਨੇ ਅੱਜ ਇੱਕ ਦਿੱਤਾ ਵੀ ਹਾਂ ਵੀ ਕੱਲ ਨੂੰ ਦੋ ਦਊਗੀ ਜਾਂ ਚਾਰ ਦਊਗੀ ਜਾਂ ਤਿੰਨ ਦਊਗੀ। ਇਹਦਾ ਹੀ ਨਹੀਂ ਪਤਾ ਤਿੰਨ ਵਾਲੀ ਇੱਕ ਦੇ ਦੇਵੇ।
ਇਹ ਤਾਂ ਜੀ ਤੁਹਾਡੀ ਪਸੰਦ ਹੈ।
ਹਾਂ।
ਤੁਸੀਂ ਮੇਰੇ ਕੰਨ 'ਚ ਦੱਸੋ, ਫੜੀਓ ਬੱਕਰੀ।
ਪੂਰਾ ਪਹੁੰਚ ਗਿਆ ਇੱਧਰ।
ਪਹਿਲਾਂ ਵੇਖ ਲੈ, ਉਹ ਬੱਕਰੀ ਫਿੱਟ ਕਰਾ। ਆ ਜਾ ਬਾਈ, ਚਲੋ।
1.5 2 ਕਿਲੋ ਦੁੱਧ ਆ। ਆਓ ਪੱਠ ਵੀ ਹੈ ਵੀਰੇ ਵੱਡੀ।
ਪੱਠ ਵੀ ਤਕੜੀ ਹੈ ਬਈ, ਨਾਗਰੀ ਉਹ ਵੜ ਗਈ ਥੱਲੇ, ਉਹ ਖੋਲੀ ਹੈ ਥੱਲੇ।
ਖੜੇ ਆ ਪੱਠ ਨਹੀਂ ਵੀਰੇ।
ਇਹ ਪਿਓਰ ਬੱਕਰੀ
ਲਓ ਜੀ ਵੀਰੇ, ਆ ਵੀ ਇਹਦੇ ਇਹਨੂੰ ਪਤਾ ਵੀ ਦੇਸੀ ਹੈ ਕਿ ਪਿਓਰ ਰੱਖਣੀ।
ਨਾ ਦੇਸੀ ਹੈ ਜੀ, ਨਾ ਪਿਓਰ ਹੈ। ਆਪਣੀ ਤਾਂ ਗੱਲਾਂ ਖਰੀਆਂ ਨੇ, ਕਿਉਂ ਜੀ?
ਰਲਦੀ ਆ।
ਰਲਮੀ ਹੈ। ਜਿਹੜੀਆਂ ਜਮੀ ਪਿਓਰ ਨੇ, ਉਹ ਤਾਂ ਲੱਖਾਂ ਤੋਂ ਕਹਾਣੀਆਂ ਟੱਪੀਆਂ ਹੋਈਆਂ ਨੇ। ਉਹ ਤਾਂ ਆਪਾਂ ਨੂੰ ਕੋਈ ਪਾਲੀ ਦਿੰਦਾ ਨਹੀਂ, ਉਹਦੇ ਨਾ ਬੱਕਰੀਆਂ ਉਰੇ ਆਉਣ। ਸਿੱਧੀ ਗੱਲ ਆਪਣੇ ਲਈ, ਕਿਉਂ ਜੀ? ਤਾਂ ਫਾਰਮਾਂ ਦੇ ਅੰਦਰ ਘਰਾਂ 'ਚ ਖੜਦੇ ਖੜੀਆਂ ਨੇ, ਪਾਲੀ ਚਾਰ ਵਜੇ ਦਿੰਦੇ ਨਹੀਂ ਹੈਗੇ ਲੋਕ।
ਦਾ ਮੁੱਲ ਤੂੰ ਪੁੱਛ।
ਜਿਹਨੇ ਰੋਟੀ ਦਾ ਟਾਈਮ ਗੁਜ਼ਾਰਾ ਟਾਈਮ ਪਾਸ ਕਰਨਾ, ਉਹ ਮੰਦੀ ਬੱਕਰੀ ਲੈ ਲਓ ਸਾਹਿਬ ਜੀ। ਕਿਉਂ ਗਲ ਬਣਾਉਣਾ ਆਪਾਂ ਨੂੰ? ਜੇ ਗਲ ਬਣਾਉਣਾ ਤਾਂ ਫਿਰ ਗਲ ਬਣਾਉਣਾ ਨਹੀਂ ਕਦੇ ਚੱਲਾਂਗੇ। ਬੱਕਰੀ ਕੱਤੜੀ ਗਊ ਜੇ ਯਾਰ ਕਹਿੰਦਾ ਦੁੱਧ ਪੀਣਾ ਜੇ ਮੈਂ ਇਹਦਾ ਬੱਚਾ ਪਾਲਾ। ਇਹ ਤਾਂ ਬੱਕਰੀ ਮਿੰਟ ਚ ਕੱਕੜੀ ਹੋ ਜਾਂਦੀ ਹੈ ਸੜਕ ਤੇ ਮਿੰਟ 'ਚ ਮਰ ਜੂ ਬੱਕਰੀ ਦਾ ਕੀ ਪਤਾ ਕੀ ਹੋ
ਆ ਦੱਸੀ ਬਾਈ ਇਹਨੂੰ ਮੁੱਲ ਦੱਸੀ। ਦੱਸੇ ਆ 26,000 ਰੁਪਏ, 26,000 ਰੁਪਏ।
ਕਿਹੜੀ ਗੱਲ ਬਣਾਉਣ ਵਾਲੀ ਕਿਹੜੀ ਹੈ? 26,000 ਰੁਪਏ ਦਾ ਬਾਬਾ ਗੱਲ ਦਾ ਤੈਨੂੰ ਮੈਂ ਇੱਕ ਪਖਾਣਾ ਪਾ ਕੇ ਦੱਸਿਆ। ਸਾਈ ਕੱਢ ਕੇ ਦਿਓ ਜਿਆਦਾ ਮੈਨੂੰ ਮੰਨੀ ਨਹੀਂ, ਮੈਨੂੰ ਨਾ ਉਹ ਫਟ ਕੇ ਉਹਦੇ ਆਪੇ ਦਾ ਐਂ ਨਾ ਰਾਇ ਕਰ ਲਓ ਬਈ ਚੰਗੀ ਤਰ੍ਹਾਂ। ਤੂੰ ਵੀ
ਬੱਚਾ ਇਹਦਾ ਇੱਕ ਆ ਰਾਜੂ।
ਦੋ ਤੇ ਜੀ ਪਹਿਲਾਂ ਦੇਖ ਕੇ ਗਏ ਆ।
ਸੁਣ ਲਾ, ਮੈਂ ਤਾਂ ਹੀ ਗੱਲ ਛੇੜਤੀ ਪਹਿਲਾਂ, ਸੁਣ ਤਾਂ ਲੈ।
ਕਿਵੇਂ ਘਟ ਗਿਆ? ਨਹੀਂ ਦੋ ਪਹਿਲਾਂ ਤਾਂ ਕਿਹਾ ਸੀ ਵੀ, ਕਹਿੰਦਾ ਦੋ ਬੱਚੇ ਨੇ।
ਓਹੋ, ਤੂੰ ਪੂਰੀ ਤਾਂ ਸੁਣ ਲੈ ਗੱਲ।
ਆ ਚੁੰਗਿਆ, ਆ ਚੁੰਗਿਆ ਹੋਰ ਬੱਚਾ
ਦੋ ਸੀ ਜਮਾ, ਉਹ ਇਹਦੇ ਮਾਮੇ ਦਾ ਪੁੱਤ ਲੈ ਗਿਆ ਬੱਚਾ ਕੇ ਇੱਕ ਲੈ ਗਿਆ। ਹੁਣ ਜਿਵੇਂ ਪਹਿਲਾਂ ਦੱਸੀ ਚੰਗੀ ਰਹਿੰਦੀ, ਤੂੰ 1000 ਘੱਟ ਦੇ ਦੀ ਬਸ। ਆਹ ਗੱਲ ਬੱਕਰਾ ਮੰਗਦਾ, ਉਹ ਲੈ ਗਿਆ ਇੱਕ ਬੱਕਰਾ।
ਕਿਉਂ ਯਾਰ ਕੱਚਾ ਕੰਮ।
ਉਹ ਆ ਹੁਣੀ ਲਗਿਆ। ਤੂੰ ਦੱਸਿਆ ਚੰਗਾ ਰਹਿੰਦਾ, ਉਧਰੋਂ ਪੈਸੇ ਫੜਾਣੇ ਮੈਂ ਮੇਮਣੇ ਦੋ ਭਾਣੇ।
ਹੂੰ।
ਉਹ ਆਦਾ ਇਹਨੂੰ ਕਹਿੰਦਾ ਮਾਮਾ ਬੱਕਰੀ ਆਪ ਦੇ ਮੇਮਣਾ ਇੱਕ। ਉਹ ਨਹੀਂ 17 ਤਾਂ ਥੋੜਾ ਜਿਹਾ, ਉਹ ਤਾਂ ਜਮਾਂ ਹੀ ਥੱਲੇ ਡਿੱਗ ਪਿਆ ਮੇਮਣੇ ਦੇ ਰੇਟ।
ਪਰ ਤੂੰ ਵੀ ਦੱਸ ਮੰਨਤੇ ਯਾਰ, ਇਹਦਾ ਵਿਚਾਲੇ ਬੰਦੇ ਨੇ ਕਹਿਣਾ ਹੀ ਬੰਦ ਗੱਲ।
ਟਰਾਈ ਕਰ, ਮੈਂ ਭਰ ਕੇ ਲਿਆ ਦੇਣਾ ਵੀ ਮੈਂ
24,000 ਰੁਪਏ ਦੇ ਹੋਰ ਦਾ।
ਉਹ ਬਾਈ ਆ ਜਾ ਗਾੜੀ।
ਉਹਨਾਂ ਦਾ ਮੱਥਾ ਹੀ ਆ। ਉਹ ਟੀਕਾ ਨਹੀਂ ਭਰਨ ਦਿੰਦਾ, ਉਹ ਜਿਹੜਾ ਗਿਆਨੀ
ਉੱਥੇ ਜਾ ਵੜ ਉਧਰ ਹੀ
ਨਹੀਂ ਮੈਂ ਨਹੀਂ ਜਾਂਦਾ, ਜਿਹਨੂੰ ਖਾਸ ਹੈ ਲਊਗਾ ਲਊ, ਆਪਾਂ ਧੱਕਾ ਨਹੀਂ ਕਿਸੇ ਨਾਲ ਕਰਨਾ।
ਆਪਦਾ ਪਿਓ ਨੂੰ ਲੈਣੀ ਹੈ ਵੀ ਦੇਣਾ ਤੈਨੂੰ ਐਂ ਤਾਂ ਨਹੀਂ ਵੀ ਮੈਂ ਉਹਨੇ ਦੀ ਦਿਨਾ ਬੱਕਰੀ, ਫਿਰ ਕੋਈ ਨਹੀਂ 1000 2000 ਘੱਟ ਦੇ ਦੇ, 2000 ਘੱਟ ਦੇ ਦੇ ਜਾ ਮੇਮਣਾ।
ਖੜ ਜਾ।
ਤੂੰ ਤਾਂ 1000 1200 ਦੇ ਐਡਾ ਕਰ, ਤੂੰ ਦੋ ਘੱਟ ਦੇ ਦੇ, ਉਹ ਤਾਂ ਫਿਰ ਹੀ ਲੱਗਿਆ ਚੱਕ।
ਜੇ ਤਾਂ ਤੁਹਾਡਾ ਮਨੇ ਨਹੀਂ ਖੜਦਾ ਤਾਂ ਗੱਲ ਹੈ ਵੱਖਰੀ, ਜੇ ਖੜਦਾ ਮਨ ਮੈਂ ਹੋਰ ਮਾੜਾ ਮੋਟਾ ਨੂੰ ਪੁੱਛ।
ਓਏ ਇਹ ਤਾਂ ਦਿਨਾਂ 'ਚ ਹੀ ਪਲਟੂ ਸਮਾਂ ਦੀ ਚੰਗਾ।
ਅਸਲ ਵਿੱਚ ਤੈਨੂੰ ਪਤਾ ਹੀ ਹੈ ਰਾਜੂ ਕਿੰਨੇ ਰੁਪਏ ਦਾ ਮਾਲ ਹੈ, ਤੂੰ ਨਿੱਤ ਵੇਚਦਾ ਹੈ।
ਓਏ ਛੱਡ ਸਾਈ 17 ਨੂੰ ਛੱਡ, 18,000 ਦੀ ਬੱਕਰੀ ਦਿੰਨੇ
ਚੱਲ ਕੋਈ ਲੈ ਫੜਾ ਯਾਰ, ਮੇਰੇ ਤੇ ਇੱਕੋ ਹੀ ਬਚਨ ਹੈ ਨਾ ਮੇਮਣੇ ਵਾਲੀ ਤੋੜ ਕੇ ਨਾ ਅੱਗੇ ਤੁਹਾਡੀ ਮਰਜ਼ੀ ਆ।
ਕਿਉਂ ਵੀ ਲੈ ਲਈਏ?
ਹਾਂ
ਇੰਨੇ ਮਨ ਖਾ ਰਿਹਾ।
ਆਪਾਂ ਹੈ ਮੇਮਣੇ ਦੀ ਝੋਲ ਝੇਪਚੀ ਨਹੀਂ, ਮੈਂ 25 ਤੋਂ ਘੱਟ ਨਹੀਂ
ਨਹੀਂ ਉਹਦਾ ਵਿਚਾਰੇ ਨੇ ਸੱਚੀ ਗੱਲ ਦੱਸਤੀ ਅਗਲੇ ਨੇ ਵੀ ਮੈਂ ਤਾਂ ਇੱਕ ਬੱਚਾ ਦੇਤਾ ਭਾਈ।
ਉਹ ਝੂਠ ਬੋਲਣ ਦਾ ਕੀ ਫਾਇਦਾ?
ਦੇਤਾ। ਅੱਛਾ ਦਿੰਦਾ ਮੇਮਣੇ ਨੇ 25 ਤੋਂ ਘੱਟ ਦੇਣੀ ਨਹੀਂ ਸੀ, ਉਹ ਵੀ ਤੈਨੂੰ ਤਾਂ ਦੇਣਾ ਵੀ ਹੁਣ ਚੱਲ 1000 ਭੈਣ ਚ ਨਾ ਕਿ ਐ ਕਹਿ ਦਾਂਗੇ ਵੀ 2000 ਘੱਟ ਪੱਟਿਆ।
ਨਹੀਂ ਉਹ ਬੰਦਾ ਦਾ ਸੱਚਾ ਅਗਲਾ, ਉਹਨੇ ਤਾਂ ਸੱਚੀ ਗੱਲ ਦੱਸਤੀ ਮੈਂ ਮੇਮਣਾ ਦੇਤਾ ਭਾਈ।
ਹਾਂ ਉਹ ਆਪਣਾ ਲਗਿਆ ਵੀ ਇਹਦਾ ਮਾਮੇ ਦਾ ਪੁੱਤ।
ਨਾ ਮੈਂ ਤੁਹਾਡੇ ਨਾਲ ਧੱਕਾ ਕਰ ਸਕਦਾ ਨਾ ਉਹਦੇ ਨਾਲ, ਤੁਹਾਡੀ ਖੁਸ਼ੀ ਦਾ ਸੌਦਾ।
ਹਾਂ ਹਾਂ ਉਹ ਵੀ ਤੈਨੂੰ ਆ ਝੇਫੇ ਦੇ ਦੋਨੇ ਹੁੰਦੇ 25 ਤੋਂ ਘੱਟ ਨਹੀਂ ਦੇਣੀ।
ਹੋ ਅੱਗੇ ਮੈਂ ਤਾਂ ਉਰੇ ਆਪੇ ਬੋਲੀ ਜਾਂਦਾ।
ਨਹੀਂ ਲੈਂਦੇ ਨਾ ਲੈਣ, ਨਹੀਂ ਲੈਂਦੇ ਨਾ ਲੈਣ। ਕੋਈ ਜ਼ਰੂਰੀ ਨਹੀਂ ਕਿਸੇ ਨੂੰ ਮਾਰ ਕੇ ਖੀਰ ਖਵਾਉਣੀ। ਕਿਉਂ ਜੀ?
ਹਾਂ,
ਬਾਈ ਉਰੇ ਆੜੀ।
ਮੈਂ ਅੰਦਰ ਸਾਨੂੰ 18 ਮੰਗਦੇ ਹੋਰ ਫੌਜੀ ਠੀਕ ਹੋ?
30 40 ਮੰਗਦੇ ਆ ਉਹ ਤਾਂ।
ਸਾਈਆਂ ਕਿਤੇ ਵਧਾਈਆਂ ਕਿਤੇ, ਉਹ ਕੰਮ ਨਾ ਕਰੋ। ਲਾਈਆਂ ਕਿਤੇ ਨਵਿਆਈਆਂ ਕਿਤੇ। ਜੇ ਤਾਂ ਤੁਹਾਡਾ ਸਾਡੇ ਤੇ ਮਨ ਹੀ ਨਹੀਂ ਖੜਦਾ, ਆਪਣਾ ਸੋਈ ਜਿੱਥੋਂ ਮਰਜ਼ੀ। ਜੇ ਮਨ ਅੰਦਰੋਂ ਖੜਦਾ ਹੈ, ਤਾਂ ਅਸੀਂ ਵਿੱਚ ਖੜੇ ਆ।
ਉਹ ਤਾਂ ਤੈਨੂੰ ਮੇਮਣੇ ਦਾ ਮਾਰਿਆ ਨਹੀਂ, 25 ਤੋਂ ਘੱਟ ਨਹੀਂ ਦਿੰਦਾ ਸੀ।
ਇਹਦਾ ਕਹਿਣ ਦਾ ਭਾਵ ਆਇਆ ਵੀ ਮੈਂ 18,000 ਸੌਦਾ ਕਰਤਾ, ਤੁਹਾਨੂੰ ਮਨਜ਼ੂਰ ਹੈ?
ਹਾਂ, ਨਹੀਂ ਮਨਜ਼ੂਰ ਕੋਈ ਗੱਲ ਹੀ ਨਹੀਂ ਯਾਰ।
ਹਾਂ ਹਾਂ।
ਬੱਕਰੀ ਦਾ ਵੀ ਵੱਧ ਕੇ ਹੀ ਵੇਚ ਦਾਂਗੇ ਅਸੀਂ। ਹਾਂ।
ਬਾਈ ਪਹਿਲਾਂ ਬਾਈ ਬਣ ਕੇ ਲੱਸੀ ਭੇਜ ਦਿਓ। ਬਰਫ ਪਾ ਕੇ ਨਾ ਸ਼ੌਕ ਨਾਲ।
ਮਨ ਕਢਾਉਣਾ।